Thank you, thank you sir. ਹਾਂਜੀ ਹਾਂਜੀ, ਮੈਂ ਤੁਹਾਡਾ ਹੀ ਫੋਨ ਉਡੀਕਣ ਡਿਆ ਸੀ। ਹਾਂਜੀ ਹਾਂਜੀ, ਚਲੋ ਵਧੀਆ ਵਧੀਆ ਵਧੀਆ। ਹਾਂਜੀ, ਮੈਂ ਨਾ ਇੱਕ ਗੱਲ ਹੋਰ ਪੁੱਛਣੀ ਸੀ, ਇਹ ਸੈਲਰੀ ਦਾ ਦੱਸ ਦਿੰਦੇ ਤੇ ਚੱਲ ਵਧੀਆ।
ਠੀਕ ਆ।
ਤੇ ਮੈਨੂੰ ਨਾ ਉੱਥੇ ਨੌਕਰੀ ਮਿਲ ਗਈ ਆ।
ਚੱਲ ਵਧੀਆ ਫਿਰ।
ਹੁਣੇ ਅਜੇ ਫੋਨ ਆਇਆ ਹੀ ਉਹਨਾਂ ਦਾ।
ਅੱਛਾ।
ਹਾਂ, ਤੇਰੇ ਕਰਕੇ ਸਾਰਾ ਕੁਝ ਹੋਣ ਡਿਆ ਵਾ। ਚੱਲ ਇਹ ਆ ਤਨਖਾਹ ਵੀ ਵਧੀਆ ਵਾ।
ਉਹ ਚਲੋ ਮੇਰਾ ਕਰਕੇ ਕੀ ਹੋਣਾ ਵਾ, ਉਹ ਤੇ ਵਾਹਿਗੁਰੂ ਜੀ ਦੇ ਹੱਥ ਵਾ।
ਮੈਂ ਤੇਰੇ ਨਾਲ ਇੱਕ ਹੋਰ ਸਲਾਹ ਕਰਨੀ ਆ ਨਾ।
ਹਾਂਜੀ।
ਮੈਂ ਵੀਰ ਜੀ ਨਾਲ ਵੀ ਸਲਾਹ ਕੀਤੀ ਆ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਤੂੰ ਵੀ ਮੇਰੇ ਨਾਲ ਹੀ ਚੱਲ।
ਜਿਹੜਾ ਮੈਂ ਇੱਥੇ 2-2, 2.5-2.5 ਲੱਖ ਦਾ ਸਮਾਨ ਲਿਆ ਕੇ ਰੱਖਿਆ ਵਾ, ਉਹਦੀ ਤੇ ਮਾਲਕਣ ਬਣ ਜਾਣਾ ਵਾ ਇਹਨੇ, ਵੱਡੀ ਸਿਆਣੀ ਨੇ। ਨਹੀਂ ਰੁਪਿੰਦਰ, ਇਹ ਵਾਲਾ ਕੰਮ ਨਹੀਂਗਾ ਹੋਣ ਦੇਣਾ ਤੂੰ।
ਰੁਪਿੰਦਰ ਦਾ ਆਇਆ ਸੀ ਫੋਨ ਤੇ ਮੈਨੂੰ ਕਹਿਣ ਡਈ ਸੀ ਵੀ ਪ੍ਰਾਹੁਣੇ ਨੂੰ ਨਾ ਚੰਡੀਗੜ੍ਹ ਨੌਕਰੀ ਮਿਲ ਗਈ ਆ।
ਅੱਛਾ। ਅੱਛਾ।
ਤੇ ਤਨਖਾਹ ਵੀ ਜ਼ਿਆਦੀ ਆ ਉੱਥੇ।
ਚੱਲ ਵਧੀਆ ਹੋ ਗਿਆ ਫਿਰ ਤੇ।
ਵਧੀਆ ਤੇ ਹੋਣਾ ਹੀ ਆ, ਜਿੰਨਾ ਮਿਹਨਤਾਂ ਕਰਨੀਆਂ ਵਾ ਨਾ, ਉਹਨਾਂ ਇਦਾਂ ਹੀ ਕਰਨੀਆਂ ਵਾ।